ਜੇਕਰ ਤੁਸੀਂ ਵੀ ਮੈਟਰਮੋਨੀਅਲ ਸਾਈਟਾਂ ਰਾਹੀਂ ਆਪਣੇ ਜੀਵਨ ਸਾਥੀ ਦੀ ਭਾਲ ਕਰ ਰਹੇ ਹੋ ਤਾਂ ਹੋ ਜਾਓ ਸਾਵਧਾਨ, ਕਿਤੇ ਨਾ ਹੋਵੇ ਕਿ ਤੁਹਾਡੇ ਨਾਲ ਵੀ ਵੱਜ ਜਾਵੇ ਠੱਗੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Noor Varjot Talks ਤੇ ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਸੋ ਅੱਜ ਕੱਲ ਬਹੁਤ ਹੀ ਜ਼ਿਆਦਾ ਟ੍ਰੈਂਡ ਚੱਲਿਆ ਹੈ ਕਿ ਜੇਕਰ ਕੋਈ ਆਪਣਾ ਜੀਵਨ ਸਾਥੀ ਲੱਭਣਾ ਚਾਹੁੰਦਾ ਤਾਂ ਆਨਲਾਈਨ ਬਹੁਤ ਸਾਰੇ ਐਪ ਨੇ, ਬਹੁਤ ਸਾਰੀਆਂ ਸਾਈਟਾਂ ਨੇਗੀਆਂ ਜਿੱਥੇ ਤੁਸੀਂ ਆਪਣੇ ਮਨਪਸੰਦ ਦਾ ਜੀਵਨ ਸਾਥੀ ਲੱਭ ਕੇ ਉਹਦੇ ਨਾਲ ਵਿਆਹ ਕਰਵਾ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਲੋਕਾਂ ਦੇ ਵਿਆਹ ਹੋਏ ਵੀ ਨੇ, ਪਰ ਇਸ ਦੌਰਾਨ ਦੋਸਤੋ ਖਬਰਾਂ ਬਹੁਤ ਹੀ ਅ, ਸਾਹਮਣੇ ਆ ਰਹੀਆਂ ਨੇ ਕਿ ਮੈਟਰਮੋਨੀਅਲ ਸਾਈਟਾਂ ਦੇ ਉੱਪਰ ਠੱਗੀ ਵੀ ਵੱਜ ਰਹੀ ਹੈ। ਤਾਂ ਤਾਜ਼ਾ ਮਾਮਲਾ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ। ਨੋਇਡਾ ਤੋਂ ਇੱਕ ਊਸ਼ਾ ਪਟੇਲ ਨਾਮ ਦੀ ਔਰਤ ਸੀ, ਜਿਸ ਦੀ ਉਮਰ ਤਕਰੀਬਨ ਪੰਤਾਲੀ ਸਾਲ ਦੀ ਸੀ। ਪਿਤਾ ਦੀ ਮੌਤ ਤੋਂ ਬਾਅਦ ਉਸਨੇ ਆਪਣਾ ਵਿਆਹ ਕਰਾਉਣ ਦੀ ਇੱਛਾ ਪ੍ਰਗਟਾਈ ਤੇ ਉਸਨੇ ਸੋਚਿਆ ਕਿ ਸ਼ਾਇਦ ਉਹ ਆਪਣੇ ਲਈ ਹੁਣ ਚੰਗਾ ਜੀਵਨ ਸਾਥੀ ਲੱਭ ਲਵੇ। ਤਾਂ ਉਸਨੇ ਮੈਟਰਮੋਨੀਅਲ ਜਿਹੜੀ ਸਾਈਟ ਤੇ ਆਪਣਾ ਅਕਾਊਂਟ ਬਣਾਇਆ ਤੇ ਉਸ ਤੋਂ ਬਾਅਦ ਇੱਕ ਸ਼ਖਸ ਜੋ ਉੱਥੇ ਉਹਨੂੰ ਇੱਕ ਵਿਅਕਤੀ ਮਿਲਿਆ, ਉਸਨੇ ਨਾਲ ਵਿਆਹ ਦੀਆਂ ਗੱਲਾਂ ਕੀਤੀਆਂ, ਉਸਨੂੰ ਅ, ਵਿਸ਼ਵਾਸ ਜਤਾਇਆ, ਭਰੋਸੇ ਦੇ ਵਿੱਚ ਲਿਆ। ਭਰੋਸੇ 'ਚ ਲੈ ਕੇ ਵਿਆਹ ਦੀਆਂ ਗੱਲਾਂ ਕਰਕੇ ਉਹ ਵਿਅਕਤੀ ਨੇ ਉਸ ਤੋਂ ਛਪੰਜਾ ਲੱਖ ਰੁਪਈਆ ਠੱਗ ਲਿਆ। ਇਹ ਪੂਰਾ ਮਾਮਲਾ ਕੀ ਹੈ, ਇਹ ਰਿਪੋਰਟ ਦੇ ਰਾਹੀਂ ਸੁਣੋ। ਮੈਟਰਮੋਨੀਅਲ ਸਾਈਟ ਰਾਹੀਂ ਇੱਕ ਔਰਤ ਦੇ ਨਾਲ ਵੱਡੀ ਠੱਗੀ ਦਾ ਮਾਮਲਾ ਸਾਹਮਣੇ ਆਇਆ। ਇੱਕ ਠੱਗ ਨੇ ਨੋਇਡਾ ਨਿਵਾਸੀ ਇੱਕ ਔਰਤ ਨੂੰ ਮੈਟਰਮੋਨੀਅਲ ਸਾਈਟ ਤੇ ਦੋਸਤੀ ਅਤੇ ਫਿਰ ਵਿਆਹ ਦਾ ਵਾਅਦਾ ਕਰਕੇ ਠੱਗੀ ਮਾਰੀ ਹੈ। ਕਿਹਾ ਜਾ ਰਿਹਾ ਹੈ ਕਿ ਹੋਣ ਵਾਲੇ ਪਤੀ ਨੇ ਔਰਤ ਨੂੰ ਕਰੋੜਾਂ ਰੁਪਏ ਦੀ ਵਿਦੇਸ਼ੀ ਕਰੰਸੀ ਦੇਣ ਅਤੇ ਹਿਰਾਸਤ 'ਚ ਰੱਖਣ ਦੇ ਝੂਠੇ ਵਾਅਦੇ ਕਰਕੇ ਛਪੰਜਾ ਲੱਖ ਚਾਲੀ ਹਜ਼ਾਰ ਰੁਪਏ ਦੀ ਠੱਗੀ ਮਾਰੀ ਹੈ। ਤਾਂ ਹੁਣ ਪੀੜਤ ਨੇ ਇਸ ਪੂਰੇ ਮਾਮਲੇ ਸੰਬੰਧੀ Noida cyber crime police station ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਜਾਣਕਾਰੀ ਦੇ ਅਨੁਸਾਰ ਨੋਇਡਾ ਦੇ ਸੈਕਟਰ ਇਕਤਾਲੀ ਦੀ ਰਹਿਣ ਵਾਲੀ ਪੰਤਾਲੀ ਸਾਲਾ ਊਸ਼ਾ ਪ੍ਰਸਾਦ ਨੇ ਪੁਲਿਸ ਨੂੰ ਦਿੱਤੀ ਜਾਣਕਾਰੀ 'ਚ ਸ਼ਿਕਾਇਤ ਦੇ ਵਿੱਚ ਦੱਸਿਆ ਹੈ ਕਿ ਉਸਦੇ ਪਿਤਾ ਦੀ ਮੌਤ ਤੋਂ ਬਾਅਦ ਉਹ ਵਿਆਹ ਲਈ ਇੱਕ ਢੁਕਵੇਂ ਲਾੜੇ ਦੀ ਭਾਲ ਕਰ ਰਹੀ ਸੀ। ਤਾਂ ਇਸ ਸਬੰਧ ਦੇ ਵਿੱਚ ਉਸਨੇ ਇੱਕ ਮੈਟਰਮੋਨੀਅਲ ਸਾਈਟ ਤੇ ਆਪਣੀ ਪ੍ਰੋਫਾਈਲ ਬਣਾਈ ਸੀ। ਇਸ ਸਾਲ ਸਤਾਰਾਂ ਜਨਵਰੀ ਨੂੰ ਇਸ ਨੂੰ ਪ੍ਰਕਾਸ਼ ਭਾਈ ਪਟੇਲ ਨਾਮ ਦੇ ਇੱਕ ਵਿਅਕਤੀ ਦੇ ਵੱਲੋਂ ਇੱਕ ਅਣਜਾਣ ਨੰਬਰ ਤੋਂ ਉਸਦੇ ਮੋਬਾਈਲ ਤੇ ਇੱਕ ਸੁਨੇਹਾ ਆਇਆ। ਤਾਂ ਉਕਤ ਵਿਅਕਤੀ ਨੇ ਊਸ਼ਾ ਪ੍ਰਸਾਦ ਦੇ ਨਾਲ ਵਿਆਹ ਕਰਨ ਦੀ ਇੱਛਾ ਪ੍ਰਗਟਾਈ। ਹੌਲੀ-ਹੌਲੀ ਦੋਵਾਂ ਵਿਚਕਾਰ ਗੱਲਬਾਤ ਵਧਦੀ ਗਈ ਤੇ ਊਸ਼ਾ ਦਾ ਵਿਸ਼ਵਾਸ ਜਿੱਤਣ ਦੇ ਲਈ ਪ੍ਰਕਾਸ਼ ਭਾਈ ਨੇ ਉਸ ਨੂੰ ਆਪਣਾ ਨਕਲੀ ਪਾਸਪੋਰਟ, ਡਰਾਈਵਿੰਗ ਲਾਇਸੈਂਸ ਅਤੇ ਹੋਰ ਫੋਟੋਆਂ ਤੇ ਦਸਤਾਵੇਜ਼ ਭੇਜ ਦਿੱਤੇ। ਤੇਈ ਜਨਵਰੀ ਨੂੰ ਉਸਨੇ ਊਸ਼ਾ ਨੂੰ ਦੱਸਿਆ ਕਿ ਉਹ ਵਿਦੇਸ਼ 'ਚ ਹੈ ਅਤੇ ਚਾਰ ਦਿਨਾਂ ਬਾਅਦ ਭਾਰਤ ਦੇ ਵਿੱਚ ਆਏਗਾ ਤੇ ਤੋਹਫੇ ਲੈ ਕੇ ਆਏਗਾ। ਸਤਾਈ ਜਨਵਰੀ ਨੂੰ ਪ੍ਰਕਾਸ਼ ਭਾਈ ਨੇ ਊਸ਼ਾ ਨੂੰ ਫੋਨ ਕੀਤਾ ਅਤੇ ਉਸ ਨੂੰ ਦੱਸਿਆ ਕਿ ਉਸ ਨੂੰ ਹਵਾਈ ਅੱਡੇ ਤੇ ਕਰੋੜਾਂ ਰੁਪਏ ਦੀ ਵਿਦੇਸ਼ੀ ਕਰੰਸੀ ਦੇ ਨਾਲ ਹਿਰਾਸਤ ਦੇ ਵਿੱਚ ਲੈ ਲਿਆ ਤੇ ਉਸ ਨੂੰ ਮਾਮਲੇ 'ਚ ਸੁਲਝਾਉਣ ਦੇ ਲਈ ਪੈਸੇ ਭੇਜਣੇ ਪੈਣਗੇ। ਅਜਿਹੀ ਸਥਿਤੀ ਦੇ ਵਿੱਚ ਪ੍ਰਕਾਸ਼ ਨੇ ਊਸ਼ਾ ਤੇ ਭਾਵਨਾਤਮਕ ਦਬਾਅ ਪਾਇਆ ਤੇ ਉਸ ਨੂੰ ਪੈਸੇ ਭੇਜਣ ਦੇ ਲਈ ਮਜਬੂਰ ਕੀਤਾ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਵਿੱਤ ਮੰਤਰਾਲੇ ਦੀ ਕਥਿਤ ਅਧਿਕਾਰੀ ਸ਼ਿਪਰਾ ਨੇ ਵੀ ਊਸ਼ਾ ਨੂੰ ਫੋਨ ਕਰਕੇ ਕਾਨੂੰਨੀ ਕਾਰਵਾਈ ਦੀ ਧਮਕੀ ਦਿੱਤੀ ਅਤੇ ਪੈਸੇ ਭੇਜਣ ਦਾ ਦਬਾਅ ਵੀ ਪਾਇਆ। ਤਾਂ ਇਸ ਤੋਂ ਬਾਅਦ ਊਸ਼ਾ ਨੂੰ ਮੁੰਬਈ ਅਦਾਲਤ ਦਾ ਫਰਜ਼ੀ ਸੰਮਨ ਭੇਜ ਕੇ ਧਮਕੀ ਦਿੱਤੀ ਗਈ ਕਿ ਜੇਕਰ ਉਸਨੇ ਸਹਿਯੋਗ ਨਾ ਕੀਤਾ ਤਾਂ ਉਸ ਨੂੰ ਵੀ ਪ੍ਰਕਾਸ਼ ਦੇ ਨਾਲ ਜੇਲ੍ਹ ਜਾਣਾ ਪੈ ਸਕਦਾ ਹੈ। ਜਿਸ ਤੋਂ ਬਾਅਦ ਡਰ ਅਤੇ ਭਾਵਨਾਤਮਕ ਦਬਾਅ ਦੇ ਕਾਰਨ ਊਸ਼ਾ ਨੇ ਛਪੰਜਾ ਲੱਖ ਚਾਲੀ ਹਜ਼ਾਰ ਰੁਪਏ ਵੱਖ-ਵੱਖ ਖਾਤਿਆਂ ਦੇ ਵਿੱਚ ਟ੍ਰਾਂਸਫਰ ਕਰ ਦਿੱਤੇ। ਜਦੋਂ ਉਸ ਨੂੰ ਅਹਿਸਾਸ ਹੋਇਆ ਕਿ ਉਸ ਦੇ ਨਾਲ ਧੋਖਾ ਹੋਇਆ ਹੈ, ਤਾਂ ਉਸਨੇ ਪੈਸੇ ਭੇਜਣੇ ਬੰਦ ਕਰ ਦਿੱਤੇ ਅਤੇ Noida cyber crime police station ਦੇ ਵਿੱਚ ਸ਼ਿਕਾਇਤ ਦਰਜ ਕਰਾਈ। ਪੁਲਿਸ ਨੇ ਪੀੜਤ ਦੀ ਸ਼ਿਕਾਇਤ ਤੇ ਐਫ ਆਈ ਆਰ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਸ਼ੱਕ ਹੈ ਕਿ ਇਸ ਧੋਖਾਧੜੀ ਪਿੱਛੇ ਇੱਕ ਨਾਈਜੀਰੀਅਨ ਗਰੋਹ ਦਾ ਹੱਥ ਹੈ। ਫਿਲਹਾਲ ਸਾਈਬਰ ਕ੍ਰਾਈਮ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।